ਉਹ ਆਦੇ ਕੁੱਤੇ ਨੂੰ ਲੈ ਕੇ ਜੀ ਨਿਕਲਦੇ ਨੇ, ਹਾਰ ਸੀ ਨੋਟਾਂ ਵਾਲੇ ਪੰਦਰਾਂ
ਨੁਕਸਾਨ ਵੀ ਹੋਇਆ।
ਉਹੀ ਉਹੀ ਸਾਡੇ ਵੀ ਉਹੀ ਹੋਇਆ ਸੀ, ਹੋਰ ਕੁਛ ਨੂੰ ਹੱਥ ਨਹੀਂ ਲਾਇਆ ਸੀ ਜੀ ਉਹਨੇ।
ਹਜ਼ਾਰ ਦੇ।
ਨਾਲੇ ਯਾਰ ਸ਼ਰੇਆਮ ਬਾਜ਼ਾਰ 'ਚ ਦੁਕਾਨ 'ਚ ਕਮਾਲ ਹੋਈ ਪਈ ਯਾਰ ਤਾਂ।
ਹੋਰ ਕਿਸੇ ਚੀਜ਼ ਨੂੰ ਹੱਥ ਹੀ ਨਹੀਂ ਪਾਉਂਦੇ ਜੀ।
ਉਹਨੂੰ ਨਿਗਾਹ 'ਚ ਹੁੰਦਾ ਕੰਮ ਨਾ ਵੀ ਆ।
ਬਈ ਇੱਥੇ ਓਪਨ ਤਾਂ ਪਏ ਹੈ, ਮੇਰੀ ਨਿੱਕੀ ਦੁਕਾਨ ਹੈ, ਮੇਰੇ ਅੰਦਰ ਲੋਕਰ ਬਣਿਆ ਹੋਇਆ ਨੋਟਾਂ ਲਈ ਕਾਪੀਆਂ ਦਾ। ਵੀਡੀਓ ਹੈਗੀ ਹੈ ਮੇਰੇ ਕੋਲ, ਹੈਗੇ ਤਾਂ ਬਜ਼ੁਰਗ ਜਿਹੇ ਨੇ, ਸੌ ਪਰਸੈਂਟ ਉਹਨਾਂ ਦਾ ਹੀ ਕੰਮ ਹੈ।
ਬੱਚੇ ਤੋਂ ਪਿੱਛੇ ਨਾ ਮਤਲਬ ਆਮ ਬੰਦਾ ਵੜ ਨਹੀਂ ਸਕਦਾ, ਰੈਕ ਲੱਗਿਆ ਹੋਇਆ, ਰੈਕ ਅੱਗੇ ਲਾ ਕੇ ਜਾਈਦੇ। ਉਹਨਾਂ ਦਾ ਹੁਣ ਹਾਰ ਅੱਗੇ ਹੋਏ ਸੀ।
ਅੱਛਾ ਅੱਛਾ, ਪਿੱਛੇ।
ਹਾਂ, ਰੈਕ ਕਾਊਂਟਰ ਸੀ, ਕਾਊਂਟਰ ਦੇ।
ਰਾਡ ਪਾ ਕੇ ਝਟਕਾ।
ਕੀ ਨਾਮ ਕੀ ਹੈ ਬਾਊ ਜੀ ਤੁਹਾਡਾ?
ਕ੍ਰਿਸ਼ਨ ਕੁਮਾਰ।
ਕਿੱਥੇ ਰਹਿੰਦੇ ਹੋ ਜੀ? ਕੀ ਗੱਲ ਕੰਮ ਹੋਏ ਕਰਦੇ ਹੋ?
ਇਹ ਨਾ ਵੈਸੇ ਤਾਂ ਸਾਡੀ ਮੀਨਾ ਬਾਜ਼ਾਰ ਹੈਗੀ ਹੈ ਜੀ, ਇੱਥੇ ਲੇਬਰ ਕੰਮ ਕਰਦੀ ਹੈਗੀ ਆਪਣੀ।
ਅੱਛਾ, ਕੀ ਗੱਲ ਕੀ ਹੋਈ ਹੈ ਜੀ ਦੁਕਾਨ ਤੇ ਆਪਣੀ?
ਅ, ਰਾਤੀ ਇੱਥੇ ਚੋਰ ਆਏ ਹੈਗੇ ਸੀ।
ਕੀ ਕੀ ਲੈ ਗਏ ਹੈ, ਕਿਵੇਂ ਆਏ ਹੈ?
ਉਹ ਪਤਾ ਨਹੀਂ ਕਿਵੇਂ ਆਏ ਰਾਤੀ, ਐਵੇਂ ਇੱਥੇ ਉਹ ਕੁੱਤੇ ਭੌਂਕੀ ਜਾਂਦੇ ਸੀ, ਆਪਣੇ ਅਮ, ਪੜੋਸੀ ਚ ਹੈਗੇ ਆਂਟੀ, ਉਹ ਉੱਠੇ ਸੀ ਤੇ ਉਹਨਾਂ ਨੇ ਵੇਖਿਆ ਤੇ ਉਹ ਚੋਰ ਆਏ ਹੋਏ ਸੀ।
ਹੂੰ ਹੂੰ ਕੋਈ ਨੁਕਸਾਨ ਵਗੈਰਾ ਕਿੰਨਾ ਕੁ ਹੋਇਆ ਜੀ?
ਨੁਕਸਾਨ ਵੀ ਮਾੜਾ ਮੋਟਾ ਹੋਇਆ ਹੈਗਾ ਜੀ। ਹੁਣ ਬਾਕੀ ਹੁਣ ਚੈੱਕ ਕਰਦੇ ਹਾਂ, ਦੁਕਾਨ ਖੋਲ੍ਹੀ ਹੈਗੀ ਹੈ, ਕੀ ਕੀ ਹੋਇਆ ਹੈਗਾ।
ਕਿੰਨਾ? ਅੱਛਾ, ਠੀਕ ਠੀਕ ਹੈ। ਹੂੰ ਹੂੰ ਕੋਈ ਨਹੀਂ, ਕੋਈ ਨਹੀਂ। ਹੂੰ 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 ਨਾਮ ਹੈ ਤੁਹਾਡਾ?
ਮੇਰਾ ਨਾਮ ਰਾਹੁਲ ਹੈ ਸਰ।
ਕੀ ਕਹਿਣਾ ਚਾਹੋਗੇ ਸਰ, ਸ਼ਹਿਰ 'ਚ ਚੋਰੀਆਂ ਹੋ ਰਹੀਆਂ ਜੀ ਬਹੁਤ ਜ਼ਿਆਦਾ?
ਸਰ, ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਵਾਰਦਾਤਾਂ ਹੋ ਰਹੀਆਂ ਦੁਕਾਨਦਾਰ ਦੁਕਾਨਾਂ 'ਤੇ ਖਾਸ ਕਰਕੇ। ਇਸ ਤੋਂ ਪਹਿਲੇ ਚੋਰੀ ਸਰ ਮੇਰੀ ਖੁਦ ਦੀ ਦੁਕਾਨ ਦੇ ਵਿੱਚ ਹੋਈ ਹੈ ਮਹੀਨਾ ਪਹਿਲੇ। ਚੋਰਾਂ ਵੱਲੋਂ ਸ਼ਟਰ ਦੇ ਤਾਲੇ ਬਿਨਾਂ ਤੋੜੇ ਸ਼ਟਰ ਨੂੰ ਸਬਲਾਂ ਨਾਲ ਤੋੜ ਦਿੱਤਾ ਜਾਂਦਾ ਹੈ।
ਇਹ ਵੀ ਬਿਨਾਂ ਤਾਲੇ, ਮਤਲਬ ਇਹ ਹੁਣ ਖੋਲਿਆ ਤਾਲਾ, ਖੁੱਲੇ ਹੀ ਨਹੀਂ।
ਹੂੰ ਹੂੰ ਹੂੰ
ਬਿਨਾਂ ਤਾਲੇ ਤੋੜੇ ਸ਼ਟਰ ਨੂੰ ਸਬਲਾਂ ਨਾਲ ਤੋੜ ਦਿੱਤਾ ਜਾਂਦਾ, ਉਸ ਤੋਂ ਬਾਅਦ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ।
ਵੀ ਚੋਰਾਂ ਨੂੰ ਕਿਸੇ ਚੀਜ਼ ਦਾ, ਪ੍ਰਸ਼ਾਸਨ ਦਾ ਕਿਸੇ ਚੀਜ਼ ਦਾ ਕੋਈ ਡਰ ਨਹੀਂ। ਕਾਰਵਾਈ ਕਰਨ ਜਾਓ ਤਾਂ ਪੁਲਿਸ ਸਿਰਫ ਇਹ ਕਹਿੰਦੀ ਹੈ ਅਸੀਂ ਉੱਥੇ ਰਾਊਂਡ 'ਤੇ ਹੁੰਦੇ ਹਾਂ। ਰਾਊਂਡ 'ਤੇ ਹੋਣ ਦੇ ਬਾਵਜੂਦ ਵੀ ਸਰ ਮੇਨ ਬਾਜ਼ਾਰ ਦੇ ਵਿੱਚ ਇਹ ਕੰਮ ਹੋ ਰਿਹਾ। ਪਹਿਲੇ ਆਪਣੀ ਦੁਕਾਨ 'ਤੇ ਹੋਈ, ਫਿਰ ਆਪਣੇ ਇਹਨਾਂ ਦੀ ਦੁਕਾਨ 'ਤੇ ਹੋਈ। ਸੇਮ ਹੀ ਚੋਰੀ, ਸੇਮ ਹੀ ਨੋਟਾਂ ਵਾਲੇ ਹਾਰ, ਨੋਟਾਂ ਵਾਲੀ ਕਾਪੀਆਂ। ਇਹ ਬਹੁਤ ਨੁਕਸਾਨ ਹੋਇਆ ਸਰ।
ਕੀ ਕਾਰਵਾਈ ਦੀ ਮੰਗ ਕਰਦੇ?
ਸਰ, ਪ੍ਰਸ਼ਾਸਨ ਤੋਂ ਹੀ ਮੰਗ ਕਰਨੇ ਮੰਗ ਕਰਦੇ ਹਾਂ ਵੀ ਇਸ ਇਹਨਾਂ ਚੋਰਾਂ 'ਤੇ ਕਾਬੂ ਕੀਤਾ ਜਾਵੇ, ਇਹਨਾਂ ਚੋਰਾਂ ਨੂੰ ਕਾਬੂ ਕੀਤਾ ਜਾਵੇ।
ਠੀਕ ਹੈ,
ਸਰ, ਇਹਨਾਂ ਮਹੀਨੇ ਦੇ ਵਿੱਚ ਵਿੱਚ ਦੋ ਤੋਂ ਤਿੰਨ ਕਾਂਡ ਆਪਣੀ ਗਲੀ ਦੇ ਵਿੱਚ ਹੋ ਚੁੱਕੇ ਹੈ ਸਰ। ਆਉਣ ਵਾਲਾ ਟਾਈਮ ਪਤਾ ਨਹੀਂ, ਬਹੁਤ ਦੁਕਾਨ ਦੁਕਾਨਦਾਰ ਕੰਮ ਕਰਦੇ ਹੈ ਨੋਟਾਂ ਦੀ ਕਾਪੀਆਂ ਦਾ, ਨੋਟਾਂ ਦੇ ਹਾਰਾਂ ਦਾ। ਬਸ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਹਾਂ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਅਤੇ ਇਹਨਾਂ ਨੂੰ ਫੜਿਆ ਜਾਵੇ।
ਠੀਕ ਹੈ। ਕੀ ਹੈ ਤੁਹਾਡਾ ਜੀ?
ਰਜਿੰਦਰ ਕੁਮਾਰ।
ਕਿੱਥੇ ਰਹਿੰਦੇ ਹੋ ਜੀ ਤੁਸੀਂ?
ਇੱਥੇ ਪਿੱਛੇ ਗਲੀ 'ਚ।
ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਿਆ, ਤੁਸੀਂ ਦੱਸਿਆ ਨਾ?
ਛੇ ਵਜੇ, ਸਵੇਰੇ ਛੇ ਵਜੇ।
ਹੈਂ? ਛੇ ਵਜੇ। ਕੀ ਕਹਿਣਾ ਚਾਹੋਗੇ ਸਰ, ਸ਼ਹਿਰ 'ਚ ਲਗਾਤਾਰ ਚੋਰੀਆਂ ਹੋ ਰਹੀਆਂ ਜੀ?
ਹੈ ਤਾਂ ਹੁੰਦੀਆਂ ਨੇ ਜੀ, ਸਾਡੇ ਆਪ ਦੇ ਤਿੰਨ ਚਾਰ ਵਾਰੀ ਹੋ ਗਈਆਂ, ਕੋਈ ਕਾਰਵਾਈ ਤਾਂ ਹੁੰਦੀ ਨਹੀਂ, ਕੋਈ ਕਾਰਵਾਈ।
ਹੂੰ ਕੋਈ ਕਾਰਵਾਈ ਨਹੀਂ ਹੁੰਦੀ। ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ ਜੀ?
ਪ੍ਰਸ਼ਾਸਨ ਤਾਂ ਕੀ ਮੰਗ ਕਰੀਏ, ਕਾਰਵਾਈ ਨਹੀਂ ਹੁੰਦੀ, ਕਿ ਅਸੀਂ ਕੀ ਕਰ ਸਕਦੇ ਹਾਂ? ਦੱਸੋ, ਅਸੀਂ ਕੁਝ ਨਹੀਂ ਕਰ ਸਕਦੇ।
ਨਹੀਂ, ਕੋਈ ਕਾਰਵਾਈ ਦੀ ਤਾਂ ਮੰਗ ਕਰੋਗੇ ਪੁਲਿਸ ਤੋਂ?
ਪੁਲਿਸ ਨੂੰ ਕੀ ਕਾਰਵਾਈ ਕਰੇ, ਨਾ ਪਕੜੇ ਨਾ ਕਰੇ। ਹੋਰ ਬੋਲੋ।
ਠੀਕ ਹੈ। ਨਾਮ ਕੀ ਹੈ?
ਆਦਰਸ਼ ਸਚਦੇਵ।
ਦੁਕਾਨ ਦਾ ਕੀ ਨਾਂ ਹੈ?
ਸਚਦੇਵਾ ਐਮਪੋਰੀਅਮ, ਬੂਟਾਂ ਚੱਪਲ, ਬੱਸ ਸਟੈਂਡ ਵਾਲੀ ਗਲੀ।
ਕਿੱਥੇ ਦੁਕਾਨ ਕਿੱਧਰ ਹੈ ਜੀ ਤੁਹਾਡੀ? ਕੀ ਗੱਲ ਕੀ ਹੋਈ ਹੈ ਸਰ?
ਹਾਂਜੀ, ਚੋਰੀ ਹੋ ਗਈ ਰਾਤੀ।
ਕੀ ਗੱਲ ਕੀ ਹੋਈ ਹੈ? ਕਿੰਨਾ ਕੁ ਨੁਕਸਾਨ ਹੋਇਆ ਹੈ, ਕਿਵੇਂ ਪਤਾ ਲੱਗਿਆ?
ਪੰਦਰਾਂ ਕੁ ਹਜ਼ਾਰ ਦੇ ਹਾਰ ਸੀ ਜੀ, ਦਸ ਕੁ ਹਜ਼ਾਰ ਦੇ ਮਤਲਬ ਨੋਟ ਪਏ ਸੀਗੇ ਨਵੇਂ।
ਕੀ ਕਿਵੇਂ ਪਤਾ ਲੱਗਿਆ ਜੀ ਤੁਹਾਨੂੰ?
ਸਾਨੂੰ ਸਵੇਰੇ ਭਾਈ ਸਾਹਿਬ ਨੇ ਦੱਸਿਆ, ਸਾਡੇ ਪੜੋਸੀ ਇਹ ਇਹ ਆ ਗਏ ਨੇ
ਹਾਂ ਹਾਂ, ਕੋਈ ਨਹੀਂ, ਕੋਈ ਨਹੀਂ, ਦੱਸੋ। ਅੱਛਾ।
ਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਆ ਕੇ ਵੀ ਇਸ ਤਰ੍ਹਾਂ ਸ਼ਟਰ ਚੱਕਿਆ ਹੋਇਆ ਹੈ।
ਹੂੰ ਹੂੰ ਹੂੰ। ਕਿੰਨਾ ਕੁ ਨੁਕਸਾਨ ਮੰਨਦੇ ਹੋ ਜੀ ਤੁਸੀਂ?
ਪੰਦਰਾਂ ਹਜ਼ਾਰ ਦੇ ਹਾਰ ਸੀ ਭਾਈ, ਦਸ ਹਜ਼ਾਰ ਦੀਆਂ ਕਾਪੀਆਂ ਸੀ।
ਹੋਰ? ਪੱਚੀ ਤੀਹ ਹਜ਼ਾਰ ਦਾ ਨੁਕਸਾਨ ਹੈ। ਠੀਕ ਹੈ। ਕੀ ਨਾਮ ਕੀ ਹੈ?
ਆਕਾਸ਼ਦੀਪ।
ਪਿਤਾ ਦਾ ਕੀ ਨਾਮ ਹੈ?
ਸ਼੍ਰੀ ਸੁਭਾਸ਼ ਚੰਦਰ।
ਕਿੱਥੇ ਰਹਿੰਦੇ ਹੋ ਜੀ?
ਨਈ ਆਬਾਦੀ, ਗਲੀ ਨੰਬਰ ਚੌਦਾਂ।
ਕੀ ਗੱਲ ਕੀ ਹੋਈ ਹੈ ਜੀ, ਕਿੰਨੇ ਕੁ ਵਜੇ ਹੋਈ ਹੈ?
ਇਹ ਰਾਤ ਬਾਰਾਂ ਵਜੇ ਤੋਂ ਬਾਅਦ ਦਾ ਕੰਮ ਹੈ।
ਅੱਛਾ।
ਮੈਂ ਡਿਊਟੀ ਗਿਆ ਹੋਇਆ ਸੀ, ਘਰ ਦੇ ਬਾਹਰ ਗਏ ਹੋਏ ਘਰ ਖਾਲੀ ਸੀ।
ਕੀ ਕੰਮ ਕੀ ਕਰਦੇ?
ਮੈਂ ਭਾਰਤ ਬੈਂਕ 'ਚ ਜੋਬ ਕਰਦਾ ਤੇ ਨਾਈਟ ਡਿਊਟੀ ਸੀਗੀ ਮੇਰੀ।
ਹੂੰ ਹੂੰ ਹੂੰ। ਅੱਛਾ।
ਤੇ ਆਪਣੇ ਜਦੋਂ ਮੈਂ ਸਵੇਰ ਪੰਜ ਵਜੇ ਆ ਕੇ ਵੇਖਿਆ ਤੇ ਆਪਣੇ ਲੋਕ ਟੁੱਟਿਆ ਹੋਇਆ ਸੀਗਾ ਤੇ ਅੰਦਰ ਆ ਕੇ ਵੇਖਿਆ ਚੋਰੀ ਹੋਈ ਹੋਈ ਸੀ, ਸਾਰਾ ਸਮਾਨ ਖਿਲਰਿਆ ਹੋਇਆ ਸੀਗਾ।
ਹੂੰ ਹੂੰ
ਸਫਾਈ ਕੀਤੀ ਹੋਈ ਸੀ ਪੂਰੀ, ਕੈਸ਼ ਕੁਸ਼ ਸਾਰਾ ਗਿਆ ਚਲਾ, ਸੋਨਾ ਚਾਂਦੀ ਸਭ ਚਲਾ ਗਿਆ।
ਹੂੰ ਹੂੰ
ਤੇ ਆਪਣੇ ਫਿਰ ਮੈਂ ਨਾਲ ਪੜੋਸੀਆਂ ਨੂੰ ਉਠਾਇਆ ਤਾਂ ਉਹਨਾਂ ਨੂੰ ਦਿਖਾਇਆ ਵੀ ਆਹ ਮੌ- ਮੌਕਾ ਇਹ ਹੈਗਾ ਵੀ ਥਾਣੇ ਫੋਨ ਕਰੀਏ ਤੇ ਫਿਰ ਉਸ ਤੋਂ ਬਾਅਦ ਕਾਰਵਾਈ ਚਾਲੂ ਕਰੀ।
ਹੂੰ ਹੂੰ। ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਹੋ ਗਿਆ, ਲੱਖ ਰੁਪਏ ਦੇ ਨੇੜੇ ਤੇ ਹੋ ਹੀ ਗਿਆ ਜੀ।
ਅੱਛਾ ਅੱਛਾ। ਕੀ ਕੀ ਲੈ ਕੇ ਗਏ ਆ?
ਪੱਚੀ ਹਜ਼ਾਰ ਰੁਪਏ ਨਗਦ ਨਗਦ ਹੈਗਾ ਤੇ ਤੇ ਤਿੰਨ ਚਾਂਦੀ ਦੀਆਂ ਪੰਜੇਬਾਂ ਹੈਗੀਆਂ, ਦੋ ਸੋਨੇ ਦੀ ਮੁੰਦਰੀਆਂ ਹੈਗੀਆਂ, ਇੱਕ ਸੋਨੇ ਦਾ ਮੰਗਲ ਸੂਤਰ ਹੈਗਾ।
ਹੂੰ ਹੂੰ।
ਉਸ ਤੋਂ ਇਲਾਵਾ ਚੁਟਕੀਆਂ, ਬਾਜੂਬੰਦ ਚਾਂਦੀ ਦੀ, ਸਾਰਾ ਸਮਾਨ ਹੀ ਗਿਆ ਜੀ।
ਠੀਕ ਹੈ। ਕੀ ਕੀ ਕਾਰਵਾਈ ਦੀ ਮੰਗ ਕਰਦੇ ਹੋ? ਪੁਲਿਸ ਆਈ ਹੈ ਕੋਈ ਮੌਕੇ 'ਤੇ?
ਪੁਲਿਸ ਆਈ ਸੀ, ਸਿਟੀ ਵਨ ਦੀ ਵੀ ਆਈ ਸੀ, ਟੂ ਦੀ ਵੀ ਆਈ ਸੀਗੀ।
ਹੂੰ ਹੂੰ।
ਫੋਰਮੈਲਿਟੀ ਕਰਕੇ ਚਲੇ ਗਏ ਨਾ, ਲਿਖ ਲੁੱਕ ਕੇ ਲੈ ਗਏ ਸਮਾਨ। ਬਾਕੀ ਕਹਿੰਦੇ ਵੀ ਤੁਸੀਂ ਲਿਖਤ ਦੇ ਕੇ ਆਓ ਮੁਨਸ਼ੀ ਨੂੰ, ਉਸ ਤੋਂ ਬਾਅਦ ਕਾਰਵਾਈ ਚਾਲੂ ਕਰਦੇ ਹਾਂ।
ਠੀਕ ਹੈ।
ਤੁਹਾਡਾ?
ਮੇਰਾ ਨਾਂ ਗਣਪਤ ਰਾਮ ਹੈ।
ਬਾਊ ਜੀ, ਕੀ ਵੇਖਿਆ ਸੀ ਤੁਸੀਂ ਰਾਤ?
ਅਸੀਂ ਰਾਤ ਤੇ ਕੁੱਤੇ ਭੁੱਕੀ ਜਾਂਦੇ ਸੀ।
ਅੱਛਾ।
ਤੇ ਘੰਟਾ ਹੋ ਕੇ ਬੰਦ ਹੋ ਗਿਆ। ਕੀ ਗੱਲ ਬਾਬਾ ਦਿਸੀ ਕਿਉਂ ਜਾਵੇ?
ਹੂੰ ਹੂੰ
ਤੇ ਉਹਨਾਂ ਖੜਕਾ ਉਹ ਖੜਕਾ ਹੋਇਆ ਇੱਕ ਇਸ ਤਰ੍ਹਾਂ ਦਾ ਖੜਕਾ ਹੋਇਆ।
ਅੱਛਾ।
ਅਸੀਂ ਕੀ ਪਤਾ ਕੋਈ ਕੋਈ ਜਵਾਕ ਹੋਣੇ।
ਹੂੰ ਹੂੰ
ਇੱਕ ਵਜੇ ਦੋ ਦੀ ਗੱਲ ਦੇ ਦੋ ਵਜੇ ਖੁੱਲੇ, ਫਿਰ ਇੱਧਰੋਂ ਆਵੇ, ਇੱਧਰ ਜਾਵੇ, ਇੱਧਰੋਂ ਆਵੇ, ਇੱਧਰ ਜਾਵੇ। ਅਸੀਂ ਫਿਰ ਰੌਲਾ ਪਾਇਆ ਕੋਈ ਨਹੀਂ। ਫਿਰ ਮੇਰੇ ਬਾਬਾ ਸੀ ਦੀ ਸ਼ਿਕਾਇਤ ਸੀ, ਮੈਂ ਫਿਰ ਲੇਟ ਉੱਠ ਜਾਣਾ।
ਹੂੰ ਹੂੰ।
ਫਿਰ ਮੈਂ ਗਿਆ, ਫਿਰ ਮੈਂ ਚਲਾ ਗਿਆ, ਫਿਰ ਇਹਨੇ ਇਹਨੇ ਉੱਠਿਆ।
ਮੈਂ ਫਿਰ ਬਾਹਰ ਆਈ, ਅਦਾ ਵੇਖਿਆ, ਮੈਂ ਕਿਹਾ ਲੇਟ ਜਗਾਈ ਅੰਦਰ ਬਾਥਰੂਮ ਦੀ।
ਫਿਰ ਆਪ ਜਗਾਤੀ।
ਲੇਟ ਜਗਾ ਕੇ ਤੇ ਮੈਂ ਫਿਰ ਪਰਦਾ ਐਵੇਂ ਕੀਤਾ ਸੀਗਾ, ਉੱਤੇ ਖੜੀ ਸੀਗੀ, ਐਵੇਂ ਕੀਤਾ।
ਹੂੰ ਹੂੰ।
ਇੱਕ ਅੰਦਰ ਖੜਾ ਸੀਗਾ ਤੇ ਇੱਕ ਬੂਹੇ ਦੇ ਨਾਲ ਖੜਾ ਸੀਗਾ, ਦੋਵੇਂ ਜਣੇ ਖੜੇ ਸੀਗੇ।
ਅੱਛਾ।
ਉਹ ਮੈਨੂੰ ਵੇਖੇ, ਆਖੇ ਉਹਨਾਂ ਨੂੰ ਜਗਾਉਣਗੇ। ਉਹ ਭੱਜ ਗਏ ਦੋਵੇਂ ਜਣੇ ਸਕੂਟਰ ਤੇ ਬਹਿ ਕੇ।
ਨਹੀਂ, ਕਿ ਤੁਸੀਂ ਕਹਿ ਰਹੇ ਸੀ ਸਟਰੀਟ ਲਾਈਟ ਜਿਹੜੀ ਹੈ ਉਹ ਬੰਦ ਪਈ ਸੀ।
ਅਸੀਂ ਇਹ ਹੈਗੀ ਆਪਣੇ ਸਰਕਾਰੀ।
ਹੂੰ ਹੂੰ।
ਇਹ ਅੰਧੇਰਾ ਆ ਗਿਆ, ਅਸੀਂ ਜਗਾ ਕੇ
ਆਈ ਲਾਈਟ ਬੰਦ ਕਰਤੀ।
ਅੱਛਾ, ਲਾਈਟ ਬੰਦ ਪਈ।
ਸੌਂਦੇ ਹਾਂ। ਬੰਦ ਪਈ, ਇਹਨਾਂ ਨੇ ਬੰਦ ਕੀਤੀ ਹੈ।
ਹਾਂ, ਆਈ ਲਾਈਟ ਬੰਦ ਕਰਤੀ, ਉਹਨਾਂ ਦੀ ਵੀ ਬੰਦ ਕਰਤੀ, ਇਹਨਾਂ ਦੀ ਵੀ ਬੰਦ ਕਰਤੀ।
ਅੱਛਾ ਅੱਛਾ
ਮੇਨ ਸੁੱਚ ਬੰਦ ਕਰਤਾ ਉਹਨਾਂ ਨੇ।
ਅੱਛਾ, ਮਤਲਬ ਦੋ ਸਵਾਰ ਸੀ ਸਕੂਟਰੀ ਤੇ ਸੀ, ਹੈਂ?
ਹਾਂ, ਇਹ ਗੱਲ ਹੈ।
ਦੋ, ਹਾਂ, ਜੁਆ
ਹਾਂ ਹਾਂ ਹਾਂ, ਦੋ।
ਠੀਕ ਹੈ।
ਜਵਾਨ ਸੀਗੇ ਉਹ।
ਅੱਛਾ, ਤੁਹਾਨੂੰ ਵੇਖ ਕੇ ਬਚ ਗਏ ਹੈਂ।
ਹਾਂ, ਸਾਡੇ ਉੱਤੇ ਸਾਡਾ ਪਰਦਾ ਲੱਗਿਆ ਹੋਇਆ
ਹਾਂ, ਵੇਖ ਕੇ ਭੱਜ ਗਏ ਸੀਗੇ।
ਲਾਈਟ ਜੱਗੀ ਹੈ
ਹੈ।
ਹਾਂਜੀ।
ਤੁਹਾਡੀ, ਹੈਂ? ਠੀਕ ਹੈ ਜੀ, ਠੀਕ।
ਹਾਂ, ਇਹ।
ਕੀ ਕਹਿਣਾ ਚਾਹੋਗੇ, ਲਗਾਤਾਰ ਚੋਰੀਆਂ ਜਾ ਰਹੀਆਂ?
ਜਤਿਨ ਜੀ, ਇਹ ਬੜਾ ਚਿੰਤਾਜਨਕ ਵਿਸ਼ਾ ਹੈਗਾ। ਇਹਦੇ ਉੱਤੇ ਮੰਥਨ ਕਰਨ ਦੀ ਲੋੜ ਹੈ, ਚਿੰਤਨ ਕਰਨ ਦੀ ਲੋੜ ਹੈ ਆਪਾਂ ਨੂੰ। ਇਹ ਪ੍ਰਸ਼ਾਸਨ ਨੂੰ ਬਿਠਾ ਕੇ ਇੱਕ ਮੀਟਿੰਗ ਕਰਨੀ ਚਾਹੀਦੀ ਹੈ ਸਾਡੇ ਆਲਾ ਅਧਿਕਾਰੀਆਂ ਨੂੰ ਕਿ ਤੁਹਾਡੇ ਏਰੀਆ ਦੇ ਵਿੱਚ ਕੀ ਹੋ ਰਿਹਾ। ਕਿਸੇ ਤਰ੍ਹਾਂ ਦੀ ਸਿਟੀ ਟੂ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਪਿਛਲੇ ਇੱਕ ਸਾਲ ਤੋਂ ਹੀ ਕੋਈ ਪ੍ਰੋਗਰੈਸ ਵਾਲਾ ਚਾਂਸ ਬਣਦਾ ਹੈ। ਲਗਾਤਾਰ ਚੋਰੀਆਂ, ਇੱਕ ਵੀ ਚੋਰ ਦਾ ਫੜਿਆ ਨਾ ਜਾਣਾ, ਨਸ਼ੇ ਦੇ ਕੇਸ ਲਗਾਤਾਰ ਆਉਣੇ, ਠੀਕ ਹੈ। ਇਹਨਾਂ ਨੂੰ ਪਾਰਟਿਕੂਲਰ ਏਰੀਆ ਪਤਾ ਹੈ, ਜਦੋਂ ਕਿ ਆਪਾਂ ਨੂੰ ਪਤਾ ਕਿ ਪੀਸੀਆਰ ਪੁਆਇੰਟ ਨੰਬਰ ਇੱਥੇ ਦਿੱਤੇ ਗਏ ਹੈ। ਪਰਮਾਨੈਂਟ ਪੀਸੀਆਰ ਕਿਤੇ ਵੀ ਨਹੀਂ ਹੁੰਦੀ। ਹਾਂ, ਕੀ ਕਹਿਣਾ ਕਿ ਕਦੇ ਕਦੇ ਪੀਸੀਆਰ ਜਾਂ ਕਦੇ ਇੱਕ ਅੱਧਾ ਗੇੜਾ ਵੱਜ ਗਿਆ ਦਿਨ ਦੇ ਵਿੱਚ, ਪਰ ਪਰਮਾਨੈਂਟ ਪੀਸੀਆਰ ਆਪਦੀ ਡਿਊਟੀ ਕਿਉਂ ਨਹੀਂ ਭੁਗਤਾ ਰਹੀ? ਜੇ ਇਹੀ ਪੁਲਿਸ ਅਵੇਅਰ ਹੋਵੇ ਤਾਂ ਲੋਕਾਂ ਨੂੰ ਇੰਨੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਸੈਕਿੰਡ, ਆਪਾਂ ਨੂੰ ਸਟਰੀਟ ਲਾਈਟਾਂ ਦਾ ਜਲਦੀ ਤੋਂ ਜਲਦੀ ਪ੍ਰਬੰਧ ਕਰਨਾ ਚਾਹੀਦਾ ਹੈ। ਇਹ ਹਨੇਰਾ ਕਿਸੇ ਨਾ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਦੇਗਾ, ਫਿਰ ਆਪਾਂ ਅੱਗੇ ਪਿੱਛੇ ਦੇਖਾਂਗੇ, ਕਿਉਂਕਿ ਇਹ ਚੋਰੀਆਂ ਨੂੰ ਆਪਾਂ ਲਾਈਟ ਲੈ ਰਹੇ ਹਾਂ। ਜਵਾਕ ਘਰੇ ਇਕੱਲਾ ਹੋਵੇ ਤਾਂ ਚੋਰਾਂ ਦੇ ਹੌਸਲੇ ਬੁਲੰਦ ਨੇ, ਹੋ ਸਕਦਾ ਕਿਸੇ ਜਵਾਕ ਦੀ, ਕਿਸੇ ਲੇਡੀਜ਼ ਦੀ ਹੱਤਿਆ ਤੱਕ ਕਰ ਦੇਣ। ਕਿਉਂ ਗੁਰੇਜ਼ ਨਹੀਂ ਹੋਏਗਾ? ਇਹ ਸਭ ਨਸ਼ੇੜੀ ਟਾਈਪ ਦੇ ਬੰਦੇ ਨੇ, ਇਹਨਾਂ ਨੂੰ ਕੀ ਪਤਾ ਲੱਗ ਰਿਹਾ ਕਿ ਅਸੀਂ ਕੀ ਕਰ ਰਹੇ ਹਾਂ? ਇਹਨਾਂ ਨੇ ਤਾਂ ਸਿਰਫ ਆਪਦੇ ਨਸ਼ੇ ਤੱਕ ਮਤਲਬ ਰੱਖਣਾ, ਆਪਦੇ ਪੈਸੇ ਤੱਕ ਮਤਲਬ ਰੱਖਣਾ। ਇਹਨਾਂ ਨੂੰ ਨੁਕਸਾਨ ਕਰਨ ਤੋਂ ਗੁਰੇਜ਼ ਨਹੀਂ ਕਰਨਾ। ਇਸ ਚੀਜ਼ ਨੂੰ ਆਪਾਂ ਪ੍ਰਸ਼ਾਸਨ ਦੇ ਤੱਕ ਬੜੇ ਸਖਤ ਲਹਿਜੇ ਨਾਲ ਪਹੁੰਚਾਈਏ ਕਿ ਪ੍ਰਸ਼ਾਸਨ ਇਹਦੇ ਤੇ ਸਖਤ ਸਖਤ ਕਾਰਵਾਈ ਕਰੇ ਜਲਦੀ ਤੋਂ ਜਲਦੀ। ਤੇ ਅਸੀਂ ਇੱਕ ਚੇਤਾਵਨੀ ਵੀ ਦੇਣੀ ਚਾਹਾਂਗੇ ਕਿ ਬਹੁਤ ਹੋ ਗਿਆ, ਬਹੁਤ ਸਹਿ ਲਿਆ, ਹੁਣ ਅਸੀਂ ਇੱਕ ਧਰਨਾ ਦੇਵਾਂਗੇ ਜੇ ਇਹਦਾ ਸ- ਜਲਦੀ ਤੋਂ ਜਲਦੀ ਹੱਲ ਨਾ ਨਿਕਲਿਆ ਤੇ ਫਿਰ ਸਿਟੀ ਟੂ ਪ੍ਰਸ਼ਾਸਨ ਬਾਅਦ ਦੇ ਵਿੱਚ ਕਾਰਵਾਈ ਕਰਨ ਦੀ ਬਜਾਏ ਹੁਣੇ ਕਰ ਲੇ ਤਾਂ ਗੱਲ ਚੰਗੀ ਹੈ।
ਠੀਕ ਹੈ ਜੀ, ਧੰਨਵਾਦ। ਕੀ ਨਾਮ ਹੈ, ਕਿੱਧਰ ਕੀ ਕੰਮ ਕਰਦੇ ਹੋ, ਕਿੱਧਰ ਦੁਕਾਨ ਹੈ ਤੇ ਕੀ ਗੱਲ ਕੀ?
ਮੇਰਾ ਨਾਮ ਰਾਮਚੰਦ ਢੋਲੀਆ ਹੈ।
ਹੂੰ ਹੂੰ।
ਪ੍ਰੇਮਚੰਦ ਦੀ ਦੁਕਾਨ ਹੈ, ਮੇਰਾ ਵੱਡਾ ਭਰਾ ਹੈ ਤੇ ਕੰਮ ਕੀ ਦੁ- ਜੁੱਤੀਆਂ ਦੀ ਦੁਕਾਨ ਹੈ।
ਅੱਛਾ, ਕੀ ਗੱਲ ਕੀ ਹੋਈ ਹੈ ਜੀ ਰਾਤ?
ਗੱਲ ਕਿ ਸ਼ਾਮੀ ਇਹ ਕੰਮ ਕੁਮ ਕਰਕੇ ਤਾਲਾ ਲਾ ਕੇ ਘਰੇ ਗਏ ਸੀਗੇ ਤੇ ਪੜੋਸ ਦੇ ਵਿੱਚ ਕੋਈ ਤਾਲਾ ਤੋੜਿਆ ਉਸ ਤੋਂ ਬਾਅਦ ਸਾਹਮਣੇ ਸਾਡੇ ਭਾਬੀ ਸੀਗੀ, ਉਹ ਮਤਲਬ ਸਾਡੇ ਪਰਿਵਾਰ 'ਚ ਲੱਗਦੀ ਹੈ, ਉਹਨਾਂ ਨੂੰ ਦੇਖ ਲਿਆ।
ਹੂੰ ਹੂੰ। ਹੂੰ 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 ਅੱਛਾ
ਉਹਨਾਂ ਨੂੰ ਸ਼ੋਰ ਮਚਾ ਕੇ ਤੇ ਫੋਨ ਕੀਤਾ ਉਹਨਾਂ ਨੇ ਪੜੋਸ ਵਾਲੇ ਘਰ 'ਤੇ, ਉਹਨਾਂ ਨੂੰ ਬੁਲਾਇਆ।
ਅੱਛਾ।
ਫਿਰ ਉਹ ਆ ਕੇ ਮੇਰੇ ਭਤੀਜਾ ਦਿੰਦਾ, ਇਹਨਾਂ ਨੂੰ ਫੋਨ ਕੀਤਾ ਫੋਨ ਕੀਤਾ ਅੱਗੇ ਇੱਥੇ ਫਿਰ ਤਾਲਾ ਤੁਲਾ ਟੁੱਟਿਆ ਪਿਆ ਸੀ, ਸਮਾਨ ਖਿੱਲਿਆ ਪਿਆ ਸੀਗਾ ਤੇ ਉਹ ਭੱਜ ਗਏ।
ਹੂੰ ਹੂੰ ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਤਾਂ ਦੋ ਢਾਈ ਹਜ਼ਾਰ ਦਾ ਹੋਇਆ ਹੋਣਾ ਲਗਭਗ। ਬਾਕੀ ਜੁੱਤੀਆਂ ਦਾ ਕੰਮ ਹੈਗਾ, ਨਗਦੀ ਤਾਂ ਇੱਥੇ ਥੋੜ੍ਹੀ ਬਹੁਤ ਪਈ ਸੀਗੀ, ਬਾਕੀ ਜੁੱਤੀ ਕੋਈ ਮੇਰੇ ਖਿਆਲ ਥੋੜ੍ਹਾ ਬਹੁਤ ਕੋਈ ਸਮਾਨ ਵੀ ਹੋਰ ਲੈ ਗਿਆ, ਪਤਾ ਨਹੀਂ।
ਹੂੰ ਹੂੰ
ਦੋ ਢਾਈ ਹਜ਼ਾਰ ਦਾ ਨੁਕਸਾਨ ਹੈ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਸ਼ਹਿਰ ਦੇ ਵਿੱਚ ਚੋਰੀ?
ਕਾਰਵਾਈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਪ੍ਰਸ਼ਾਸਨ ਨੂੰ ਮੰਗ ਹੈਗੀ ਹੈ, ਦਿਨ ਵੀ ਦਿਨ ਰਾਤ ਚੋਰੀਆਂ ਹੁੰਦੀਆਂ ਸਾਡੇ ਮੁਹੱਲੇ 'ਚ, ਕਈ ਪਹਿਲੇ ਵੀ ਚੋਰੀਆਂ ਹੋ ਚੁੱਕੀ ਹੈ ਤੇ ਉਹਨਾਂ 'ਤੇ ਲਗਾਮ ਲਾਈ ਜਾਵੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਠੀਕ ਹੈ। ਅੱਜ ਦੋ ਤਿੰਨ ਜਗ੍ਹਾ ਤੇ ਚੋਰੀਆਂ ਹੋਈਆਂ, ਕੀ ਕਹਿਣਾ ਚਾਹੋਗੇ ਜੀ? ਤੁਸੀਂ ਮੌਕੇ ਤੇ ਪਹੁੰਚੇ ਹੋ।
ਚੋਰੀਆਂ ਇਹ ਇਹ ਹੈ ਜੀ, ਹੁਣ ਐਸਐਸਪੀ ਸਾਹਿਬ ਨੇ, ਡੀਐਸਪੀ ਸਾਹਿਬ ਨੇ, ਐਸਐਚਓ ਸਾਹਿਬ ਨੇ ਮੋਟਰਸਾਈਕਲ ਤੇ ਪੈਦਲ ਬੜੀਆਂ ਗਸ਼ਤਾਂ ਲਵਾਈਆਂ, ਫਿਰ ਵੀ ਚੋਰ ਜਿਹੜੇ ਨਾ ਉਹ ਚੋਰੀ ਕਰਕੇ ਲੈ ਜਾਂਦੇ ਹੈ। ਜਿਹੜੀ ਉਹ ਘਰ ਦੇ ਵਿੱਚ ਚੋਰੀ ਹੋਈ ਹੈ, ਉਹ ਤਾਲਾ ਲੱਗਿਆ ਸੀ ਬਾਹਰੋਂ, ਉਹ ਕਿਤੇ ਗਏ ਹੋਏ ਸੀ। ਜਦੋਂ ਅਸੀਂ ਉਹਨਾਂ ਦਾ ਦੇਖਿਆ, ਹੋਰ ਐਸਐਚਓ ਸਾਹਿਬ ਨੂੰ ਬੁਲਾ ਕੇ, ਡਿਊਟੀ ਅਫਸਰ ਮੌਕੇ ਤੇ ਬੁਲਾ ਕੇ ਤੇ ਅਗਲੀ ਤਫਤੀਸ਼ ਅਮਲ 'ਚ ਲੈਂਦੇ, ਛੇਤੀ ਚੋਰ ਫੜਾਂਗੇ ਜੀ, ਕੈਮਰੇ ਕੂਮਰੇ ਚੈੱਕ ਕਰਕੇ ਜੋ ਵੀ ਸਾਧਨ ਹੈ।
ਤੇ ਦੂਜੀ ਚੋਰੀ ਕਿੱਥੇ ਹੋਈ ਹੈ ਜੀ?
ਦੂਸਰੀ ਹੋਈ ਜੀ ਬਾਰਾਂ ਨੰਬਰ ਬੁੱਟਾਂ ਵਾਲੀ ਦੁਕਾਨ ਸੀ, ਉਹਦੇ 'ਚ ਕੋਈ ਹਾਰ ਹੂਰ ਰੁਪਈਏ ਵਾਲੇ ਉਹ ਲੈ ਕੇ ਚੱਕ ਕੇ, ਸ਼ਟਰ ਚੱਕ ਕੇ ਤੋੜ ਕੇ ਮਤਲਬ।
ਕੀ ਕਾਰਵਾਈ ਕੀਤੀ ਜਾਊਗੀ ਜੀ ਦੋਨਾਂ?
ਕਾਰਵਾਈ ਹੋਈ ਲੀਗਲ ਜੋ ਐਕਸ਼ਨ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਲੱਭਾਂਗੇ ਚੋਰ।
ਠੀਕ ਹੈ ਜੀ, ਠੀਕ।